ਜੈ ਮਸੀਹ ਦੀ। ਅੱਜ ਅਸੀਂ ਪੜ੍ਹਾਂਗੇ ਜ਼ਬੂਰਾਂ ਦੀ ਪੋਥੀ ਦਾ 105 ਅਧਿਆਇ, ਯਹੋਵਾ ਦੇ ਕਰਤੱਬ। ਪਹਿਲੀ ਆਇਤ। ਯਹੋਵਾ ਦਾ ਧੰਨਵਾਦ ਕਰੋ, ਉਹਦਾ ਨਾਮ ਲੈ ਕੇ ਪੁਕਾਰੋ, ਲੋਕਾਂ ਵਿੱਚ ਉਹਦੇ ਕਾਰਜਾਂ ਨੂੰ ਪ੍ਰਗਟ ਕਰੋ। ਦੂਸਰੀ ਆਇਤ। ਉਹਨੂੰ ਗਾਓ, ਉਸ ਲਈ ਭਜਨ ਗਾਓ, ਉਹਦੇ ਸਾਰੇ ਅਚਰਜ ਕੰਮਾਂ ਉੱਤੇ ਧਿਆਨ ਕਰੋ। ਤੀਸਰੀ ਆਇਤ। ਉਹਦੇ ਪਵਿੱਤਰ ਨਾਮ ਵਿੱਚ ਫ਼ਕਰ ਕਰੋ, ਯਹੋਵਾ ਦੇ ਤਾਲਬਾਂ ਦੇ ਮਨ ਆਨੰਦ ਹੋਣ। ਚੌਥੀ ਆਇਤ। ਯਹੋਵਾ ਤੇ ਉਹਦੀ ਸਮਰੱਥ ਦੀ ਭਾਲ ਕਰੋ, ਉਹਦੇ ਦਰਸ਼ਨ ਨੂੰ ਲਗਾਤਾਰ ਲੋਚੋ। ਪੰਜਵੀਂ ਆਇਤ। ਉਹਦੇ ਅਚਰਜ ਕੰਮਾਂ ਨੂੰ ਜਿਹੜੇ ਉਹਨੇ ਕੀਤੇ ਹਨ ਚੇਤੇ ਰੱਖੋ, ਉਹਦੇ ਅਚੰਭਿਆਂ ਨੂੰ ਅਤੇ ਉਹਦੇ ਮੂੰਹ ਦੇ ਨਿਆਵਾਂ ਨੂੰ ਵੀ। ਛੇਵੀਂ ਆਇਤ। ਹੇ ਉਹਦੇ ਦਾਸ ਇਬਰਾਹੀਮ ਦੀ ਨਸਲ, ਹੇ ਯਾਕੂਬ ਵੰਸ਼ੀਓ, ਉਹਦੇ ਚੁਣੇ ਹੋਏ ਲੋਕੋ। ਸੱਤਵੀਂ ਆਇਤ। ਉਹ ਯਹੋਵਾ ਸਾਡਾ ਪਰਮੇਸ਼ਰ ਹੈ, ਸਾਰੀ ਧਰਤੀ ਵਿੱਚ ਉਹਦੇ ਨਿਆਂ ਹਨ। ਅੱਠਵੀਂ ਆਇਤ। ਉਹਨੇ ਆਪਣੇ ਨੇਮ ਨੂੰ ਸਦਾ ਚੇਤੇ ਰੱਖਿਆ ਹੈ, ਉਸ ਵਚਨ ਨੂੰ ਜਿਹਦਾ ਉਸ ਹਜ਼ਾਰ ਪੀੜ੍ਹੀਆਂ ਲਈ ਹੁਕਮ ਕੀਤਾ। ਨੌਵੀਂ ਆਇਤ। ਜਿਹੜਾ ਉਸ ਨੇ ਅਬਰਾਹੀਮ ਨਾਲ ਬੰਨ੍ਹਿਆ, ਨਾਲੇ ਇਸਹਾਕ ਨਾਲ ਉਸ ਦੀ ਸਹੁੰ ਨੂੰ। 10ਵੀਂ ਆਇਤ। ਅਤੇ ਉਹਨੇ ਯਾਕੂਬ ਲਈ ਇੱਕ ਵਿਧੀ ਕਰਕੇ ਅਤੇ ਇਸਰਾਏਲ ਲਈ ਅਨੰਤ ਨੇਮ ਕਰਕੇ ਉਹਨੂੰ ਦ੍ਰਿੜ ਕੀਤਾ। 11ਵੀਂ ਆਇਤ। ਅਤੇ ਆਖਿਆ, ਮੈਂ ਕਨਾਨ ਦੇ ਦੇਸ਼ ਤੈਨੂੰ ਦਿਆਂਗਾ, ਇਹ ਤੁਹਾਡੀ ਮਿਲਖ ਦਾ ਹਿੱਸਾ ਹੈ। 12ਵੀਂ ਆਇਤ। ਜਦ ਉਹ ਗਿਣਤੀ ਵਿੱਚ ਥੋੜ੍ਹੇ ਹੀ ਸਨ, ਸਗੋਂ ਬਹੁਤ ਹੀ ਥੋੜ੍ਹੇ, ਅਤੇ ਉਸ ਵਿੱਚ ਪਰਦੇਸੀ ਵੀ ਸਨ। 13ਵੀਂ ਆਇਤ। ਉਹ ਕੌਮ ਕੌਮ ਵਿੱਚ ਅਤੇ ਇੱਕ ਰਾਜ ਤੋਂ ਦੂਜੀ ਉੱਮਤ ਵਿੱਚ ਫਿਰਦੇ ਰਹੇ। 14ਵੀਂ ਆਇਤ। ਉਹਨੇ ਕਿਸੇ ਨੂੰ ਉਹਨਾਂ ਉੱਤੇ ਹਨੇਰ ਨਾ ਕਰਨ ਦਿੱਤਾ ਅਤੇ ਉਹਨਾਂ ਦਿਆਂ ਕਾਰਨ ਰਾਜਿਆਂ ਨੂੰ ਝਿੜਕਿਆ। 15ਵੀਂ ਆਇਤ। ਭਈ ਮੇਰੇ ਮਸਹ ਕੀਤੇ ਹੋਏ ਨੂੰ ਨਾ ਛੂਹੋ, ਨਾ ਮੇਰੇ ਨਬੀਆਂ ਦੀ ਹਾਨ ਕਰੋ। 16ਵੀਂ ਆਇਤ। ਤਾਂ ਉਹਨੇ ਧਰਤੀ ਉੱਤੇ ਕਾਲ ਪਾ ਦਿੱਤਾ ਅਤੇ ਰੋਟੀ ਦਾ ਸਾਰਾ ਆਸਰਾ ਭੰਨ ਸੁੱਟਿਆ। 17ਵੀਂ ਆਇਤ। ਉਹਨੇ ਉਹਨਾਂ ਦੇ ਅੱਗੇ ਇੱਕ ਮਨੁੱਖ ਘੱਲਿਆ, ਯੂਸੁਫ਼ ਦਾਸ ਕਰਕੇ ਵੇਚਿਆ ਗਿਆ। 18ਵੀਂ ਆਇਤ। ਉਹਨਾਂ ਨੇ ਉਹਦੇ ਪੈਰਾਂ ਨੂੰ ਬੇੜੀਆਂ ਨਾਲ ਦੁੱਖ ਦਿੱਤਾ, ਉਹ ਲੋਹੇ ਵਿੱਚ ਜਕੜਿਆ ਗਿਆ। 19ਵੀਂ ਆਇਤ। ਉਸ ਵੇਲੇ ਤੀਕ ਪਈ ਉਹਦਾ ਵਚਨ ਪੂਰਾ ਹੋ ਗਿਆ, ਯਹੋਵਾ ਦਾ ਸ਼ਬਦ ਉਹਨੂੰ ਪਰਖਦਾ ਰਿਹਾ। 20ਵੀਂ ਆਇਤ। ਰਾਜੇ ਨੇ ਹੁਕਮ ਘੱਲ ਕੇ ਉਹਨੂੰ ਖੋਲ੍ਹ ਦਿੱਤਾ, ਰਿਆਇਤਾਂ ਦੇ ਹਾਕਮ ਨੇ ਉਹਨੂੰ ਆਜ਼ਾਦ ਕੀਤਾ। 21ਵੀਂ ਆਇਤ। ਉਸ ਨੇ ਉਹਨੂੰ ਆਪਣੇ ਘਰ ਦਾ ਮਾਲਕ ਅਤੇ ਆਪਣੀ ਸਾਰੀ ਮਿਲਖ ਦਾ ਹਾਕਮ ਠਹਿਰਾਇਆ। 22ਵੀਂ ਆਇਤ। ਭਈ ਉਹ ਆਪਣੀ ਮਰਜ਼ੀ ਨਾਲ ਉਹਦੇ ਸਰਦਾਰਾਂ ਨੂੰ ਬੰਨ੍ਹ ਲਵੇ ਅਤੇ ਉਸ ਦੇ ਬਜ਼ੁਰਗਾਂ ਨੂੰ ਮੱਤ ਸਿਖਾਵੇ।
23ਵੀਂ ਆਇਤ। ਇਸਰਾਏਲ ਮਿਸਰ ਵਿੱਚ ਗਿਆ ਅਤੇ ਯਾਕੂਬ ਹਾਮ ਦੇ ਦੇਸ਼ ਵਿੱਚ ਪਰਦੇਸੀ ਰਿਹਾ। 24ਵੀਂ ਆਇਤ। ਉਸ ਨੇ ਆਪਣੀ ਪ੍ਰਜਾ ਨੂੰ ਬਹੁਤ ਫਲਵੰਤ ਬਣਾਇਆ ਅਤੇ ਉਹਨਾਂ ਨੂੰ ਉਹਨਾਂ ਦੇ ਵਿਰੋਧੀਆਂ ਤੋਂ ਬਲਵੰਤ ਕੀਤਾ। 25ਵੀਂ ਆਇਤ। ਉਹਨੇ ਉਹਨਾਂ ਦੇ ਦਿਲ ਫੇਰ ਦਿੱਤੇ ਭਈ ਉਹ ਉਸ ਦੀ ਪ੍ਰਜਾ ਤੋਂ ਘਿਣ ਕਰਨ ਅਤੇ ਉਹਦੇ ਦਾਸਾਂ ਨਾਲ ਚਲਾਕੀ ਕਰਨ। 26ਵੀਂ ਆਇਤ। ਉਸ ਨੇ ਆਪਣੇ ਦਾਸ ਮੂਸਾ ਨੂੰ ਘੱਲਿਆ ਅਤੇ ਹਾਰੂਨ ਨੂੰ, ਜਿਹਨੂੰ ਉਸ ਨੇ ਚੁਣਿਆ ਸੀ। 27ਵੀਂ ਆਇਤ। ਉਹਨਾਂ ਨੇ ਉਹਨਾਂ ਦੇ ਵਿੱਚ ਉਹਦੇ ਨਿਸ਼ਾਨ ਅਤੇ ਹਾਮ ਦੇਸ਼ ਵਿੱਚ ਅਚਰਜ ਕੰਮ ਵਿਖਾਏ। 28ਵੀਂ ਆਇਤ। ਉਸ ਨੇ ਹਨੇਰ ਘੱਲਿਆ ਤਾਂ ਹਨੇਰ ਘੁੱਪ ਹੋ ਗਿਆ, ਉਹ ਉਸ ਦੇ ਵਚਨਾਂ ਤੋਂ ਆਕੀ ਨਾ ਹੋਏ। 29ਵੀਂ ਆਇਤ। ਉਹਨੇ ਉਹਨਾਂ ਦੇ ਪਾਣੀਆਂ ਨੂੰ ਲਹੂ ਬਣਾ ਦਿੱਤਾ ਅਤੇ ਉਹਨਾਂ ਦੀਆਂ ਮੱਛੀਆਂ ਨੂੰ ਮਾਰ ਸੁੱਟਿਆ। 30ਵੀਂ ਆਇਤ। ਉਹਨਾਂ ਦੀ ਧਰਤੀ ਵਿੱਚੋਂ ਡੱਡੂ ਕਟਕਾਂ ਦੇ ਕਟਕ ਨਿਕਲ ਪਏ, ਸਗੋਂ ਉਹਨਾਂ ਦੇ ਰਾਜੇ ਦੀਆਂ ਕੋਠੜੀਆਂ ਵਿੱਚ ਵੀ। 31ਵੀਂ ਆਇਤ। ਉਹਨੇ ਹੁਕਮ ਦਿੱਤਾ ਤਾਂ ਮੱਖਾਂ ਦੇ ਝੁੰਡ ਆ ਗਏ ਅਤੇ ਉਸ ਦੀਆਂ ਸਾਰੀਆਂ ਹੱਦਾਂ ਵਿੱਚ ਜੂਆਂ ਵੀ। 32ਵੀਂ ਆਇਤ। ਉਹਨੇ ਗੜਿਆਂ ਦੀ ਬੌਛਾੜ ਦਿੱਤੀ ਅਤੇ ਉਹਨਾਂ ਦੇ ਦੇਸ਼ ਵਿੱਚ ਅੱਗ ਦੀਆਂ ਲੰਬਾਂ। 33ਵੀਂ ਆਇਤ। ਉਹਨੇ ਉਹਨਾਂ ਦੇ ਅੰਗੂਰ ਅਤੇ ਹੰਜੀਰਾਂ ਮਾਰ ਦਿੱਤੀਆਂ ਅਤੇ ਉਹਨਾਂ ਦੀਆਂ ਹੱਦਾਂ ਦੇ ਬ੍ਰਿਛਾਂ ਨੂੰ ਭੰਨ ਸੁੱਟੇ। 34ਵੀਂ ਆਇਤ। ਉਹਨੇ ਹੁਕਮ ਦਿੱਤਾ ਤਾਂ ਸਲਾ ਆ ਗਈ ਅਤੇ ਟੋਕਾ ਅਣਗਿਣਤ ਸੀ। 35ਵੀਂ ਆਇਤ। ਉਹਨਾਂ ਨੇ ਉਹਨਾਂ ਦੀ ਧਰਤੀ ਦਾ ਸਾਰਾ ਸਾਗ-ਪੱਤ ਖਾ ਲਿਆ ਅਤੇ ਉਹਦੀ ਜ਼ਮੀਨ ਦੇ ਫਲ ਵੀ ਖਾ ਲਏ। 36ਵੀਂ ਆਇਤ। ਉਹਨੇ ਉਹਨਾਂ ਦੇ ਦੇਸ਼ ਦੇ ਸਾਰੇ ਜੇਠੇ ਮਾਰ ਦਿੱਤੇ, ਉਹਨਾਂ ਦੇ ਸਾਰੇ ਬਲ ਦੇ ਸਾਰੇ ਪਹਿਲੇ ਫਲ ਵੀ। 37ਵੀਂ ਆਇਤ। ਉਹ ਚਾਂਦੀ ਅਤੇ ਸੋਨੇ ਨਾਲ ਉਹਨਾਂ ਨੂੰ ਬਾਹਰ ਕੱਢ ਲਿਆਇਆ, ਉਹਨਾਂ ਦੇ ਗੋਤਾਂ ਵਿੱਚ ਕੋਈ ਡਗਮਗਾਉਣ ਵਾਲਾ ਨਾ ਸੀ। 38ਵੀਂ ਆਇਤ। ਮਿਸਰੀ ਉਹਨਾਂ ਦੇ ਨਿਕਲ ਜਾਣ ਵਿੱਚ ਆਨੰਦ ਸਨ, ਕਿਉਂ ਜੋ ਉਹਨਾਂ ਦਾ ਭੈ ਉਹਨਾਂ ਉੱਤੇ ਆ ਪਿਆ ਸੀ। 39ਵੀਂ ਆਇਤ। ਉਹਨੇ ਪਰਦੇ ਲਈ ਬੱਦਲ ਤਾਣਿਆ ਤੇ ਰਾਤ ਨੂੰ ਚਾਨਣ ਦੇਣ ਲਈ ਅੱਗ ਦਿੱਤੀ। 40ਵੀਂ ਆਇਤ। ਉਹਨਾਂ ਦੇ ਮੰਗਣ 'ਤੇ ਉਹ ਬਟੇਰੇ ਲੈ ਆਇਆ ਅਤੇ ਉਹਨਾਂ ਨੂੰ ਸਵਰਗੀ ਰੋਟੀ ਨਾਲ ਰਜਾਇਆ। 41ਵੀਂ ਆਇਤ। ਉਹਨੇ ਚਟਾਨ ਨੂੰ ਖੋਲ੍ਹਿਆ ਤਾਂ ਪਾਣੀ ਫੁੱਟ ਨਿਕਲੇ ਅਤੇ ਥਲਾਂ ਵਿੱਚ ਨਦੀ ਵਾਂਝ ਵਗ ਤੁਰੇ। 42ਵੀਂ ਆਇਤ। ਕਿਉਂ ਜੋ ਉਹਨੇ ਆਪਣੇ ਪਵਿੱਤਰ ਵਚਨ ਨੂੰ ਅਤੇ ਆਪਣੇ ਦਾਸ ਇਬਰਾਹੀਮ ਨੂੰ ਚੇਤੇ ਰੱਖਿਆ। 43ਵੀਂ ਆਇਤ। ਉਹ ਆਪਣੀ ਪ੍ਰਜਾ ਨੂੰ ਖੁਸ਼ੀ ਵਿੱਚ ਅਤੇ ਆਪਣੇ ਚੁਣਿਆਂ ਹੋਇਆਂ ਨੂੰ ਜੈਕਾਰਿਆਂ ਨਾਲ ਬਾਹਰ ਲੈ ਆਇਆ।
44ਵੀਂ ਆਇਤ। ਉਹਨੇ ਉਹਨਾਂ ਨੂੰ ਕੌਮਾਂ ਦੇ ਦੇਸ ਅਤੇ ਉੱਮਤਾਂ ਦੀ ਕਮਾਈ ਉਹਨਾਂ ਦੀ ਮਿਲਖ ਵਿੱਚ ਦਿੱਤੀ। 45ਵੀਂ ਆਇਤ। ਭਈ ਉਹ ਉਸ ਦੀ ਵਿਧੀਆਂ ਦੀ ਪਾਲਣਾ ਕਰਨ ਅਤੇ ਉਹਦੀ ਵਿਵਸਥਾ ਨੂੰ ਵਿਚਾਰਨ। ਹਾਲੇਲੂਇਆ। ਪ੍ਰਭੂ ਜੀ ਇਹਨਾਂ ਵਚਨਾਂ ਨੂੰ ਪੜ੍ਹੇ ਸੁਣੇ ਜਾਣ ਤੇ ਵੱਡੀ ਬਰਕਤ ਦੇਣ, ਤੁਹਾਡੇ ਘਰ ਮੁਬਾਰਕ ਰਹਿਣ, ਤੁਹਾਡੇ ਘਰਾਂ ਵਿੱਚ ਸ਼ਿਫਾ, ਸ਼ਾਂਤੀ, ਆਰਾਮ ਸਦਾ ਹੀ ਵਸਦੇ ਰਹਿਣ। ਆਮੀਨ। ਸਾਰੇ ਜੈ ਮਸੀਹ ਕੀ।